ਲਓ ਵੀ ਦੋਸਤੋ, ਅੱਜ ਉਹ ਘੋੜੀ ਲਿਆਤੀ ਜਿਹੜੀ ਤੁਰਦੀ ਨਹੀਂ ਤਰਦੀ ਆ। ਚਾਲ ਦੇਖੋ ਕਿੰਨਾ ਸੋਹਣਾ, ਜਿਵੇਂ ਪਾਣੀ ਤੇ ਕਸ਼ਤੀ ਨਹੀਂ ਤਰਦੀ ਫਿਰਦੀ ਹੁੰਦੀ, ਬਹੁਤ ਸੋਹਣਾ। ਆਪਣਾ ਆਹ ਜਿਹੜਾ ਸਵਾਰ ਆ, ਨਵਾਂ ਹੀ ਆਇਆ ਪਰਦੇਸੀ ਬੰਦਾ ਤੇ ਹੁਣੀ ਬੈਠਣ ਲੱਗਿਆ, ਪਰ ਚਾਲ ਇਹ ਤੋਂ ਹੀ ਪੂਰੇ ਟੌਪ ਦੀ ਤੁਰੀ। ਤੇ ਬਾਕੀ ਘੋੜੀ ਦਾ ਬਾਡਾ ਚੈੱਕ ਕਰਿਓ, ਰਾਜੀ ਚੈੱਕ ਕਰਿਓ, ਬਾਲ ਭੌਰੀਆਂ ਦੀ ਸਾਫ ਆ, ਰੰਗ ਰੁੰਗ ਕਿੰਨਾ ਸੋਹਣਾ, ਨੁਕਰੇ ਬੱਚੇ ਪੈਦਾ ਕਰਨਗੇ। ਗਰਦਨ ਦੇਖੋ, ਕੁਆਲਿਟੀ ਚੈੱਕ ਕਰੋ ਮਾੜੀ। ਫਿਰ ਸਾਰੀ ਵੀਡੀਓ 'ਚ ਕੱਲੀ ਕੱਲੀ ਡਿਟੇਲ ਦੇਵਾਂਗੇ। ਇੱਕ ਵਾਰ ਤੁਹਾਨੂੰ ਮੋਟੀ ਮੋਟੀ ਦਿਖਾਤੀ ਤਾਂ ਕਿ ਤੁਹਾਡਾ ਵੀ ਹੌਸਲਾ ਬਣ ਜਾਏ ਵੀਡੀਓ ਪੂਰੀ ਦੇਖਣ ਦਾ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਤਰੀਕ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਹੈ ਜੀ। ਤੇ ਅੱਜ ਘੋੜੀ ਲਿਆਤੀ ਨੁਕਰੇ ਬੱਚੇ ਪੈਦਾ ਕਰਨ ਵਾਲੀ। ਘੋੜੀ ਕਾਹਦੀ ਹੈ ਕਹਿ ਸਕਦੇ ਹਾਂ ਆਪਾਂ, ਘੋੜ ਸਿਉਂ ਹੀ ਲਿਆਤਾ, ਕਿਉਂਕਿ ਜਿੱਡੀ ਇਹਦੀ ਬਾਡੀ ਬਣਤਰ ਆ, ਹਿੱਕ ਪਿੱਠ ਪੁੜਾ, ਸੁੰਬ ਦਾ ਸਾਈਜ਼ ਆ, ਆਮ ਘੋੜਿਆਂ ਦਾ ਵੀ ਨਹੀਂ ਇੰਨਾ ਹੁੰਦਾ। ਬਹੁਤ ਬਿਰਲੇ ਘੋੜੇ ਆ ਜਿਹੜੇ ਇਸ ਨਾਲੋਂ ਜ਼ਿਆਦਾ ਤਿਆਰ ਹੁੰਦੇ, ਨਹੀਂ ਤਾਂ ਆਪਾਂ ਦੇਖਿਆ ਪਤਲੀ ਬਾਡੀ ਦੇ ਰਹਿ ਜਾਂਦੇ ਜ਼ਿਆਦਾਤਰ। ਘੋੜੀ ਵੀ ਪੂਰੇ ਤਗੜੇ ਖਾਨਦਾਨ ਦੀ ਆ। ਸਾਰੀ ਡਿਟੇਲ ਦੇਵਾਂ ਕਿਹੜੇ ਖਾਨਦਾਨ ਨੂੰ ਬਿਲੋਂਗ ਕਰਦੀ ਆ, ਕੀ ਇਹਦੀ ਡਿਟੇਲ ਆ, ਬਾਕੀ ਤੁਸੀਂ ਵੀਡੀਓ ਪੂਰੀ ਦੇਖ ਲਿਓ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਵੀ ਲੱਭ ਕੇ ਮਸਾਂ ਲਿਆਈਦਾ ਜੀ। ਤੇ ਪਹਿਲਾਂ ਤਾਂ ਘੋੜੀ ਕਰੋ ਚੈੱਕ, ਚਾਲ ਕਰੋ ਮਾੜੀ ਚੈੱਕ, ਆਉਂਦੀ ਹੈ ਨਾ ਤਰਦੀ, ਨਖਰਾ ਨੁਖਰਾ ਦੇਖੋ ਕਿੰਨਾ ਟੌਪ ਦਾ। ਪੰਜ ਕੁ ਸਾਲ ਉਮਰ ਆ ਦੋਸਤੋ, ਬਾਲ ਭੌਰੀਆਂ ਦੇ ਜਮਾਂ ਸਾਫ ਆ, ਲਾਲ ਚੰਬੀ ਆ, ਮੱਥੇ ਪਟਾ, ਚਾਰੇ ਪੈਰ ਚਿੱਟੇ ਆ। ਤੁਰਦੀ ਦਾ ਦੇਖੋ ਜਮਾਂ ਘੋੜੀ ਲੱਗਦੀ ਆ, ਖੜਨੀ ਖੁੜਨੀ ਬਾਕਮਾਲ ਆ, ਤੁਰਦੀ ਵੀ ਹਿੱਕ ਧੌਣ ਤਾਂ ਨੂੰ ਚੱਕ ਨਹੀਂ। ਆਮ ਤੌਰ ਤੇ ਆਪਾਂ ਦੇਖਦੇ ਹਾਂ ਜ਼ਿਆਦਾਤਰ ਘੋੜੀਆਂ ਦੀ ਜਿਹੜੀ ਧੌਣ ਹੁੰਦੀ ਉਹ ਨੀਵੀਂ ਹੋ ਜਾਂਦੀ ਸਵਾਰੀ ਦੇ ਟਾਈਮ, ਤਾਂ ਹੀ ਲੋਕ ਕਹਿੰਦੇ ਹੁੰਦੇ ਨਰ ਦੀ ਸਵਾਰੀ ਕਰਨੀ ਚਾਹੀਦੀ ਹੈ ਵੀ ਰੋਹਬ ਰੱਖੇ, ਪਰ ਆਹ ਘੋੜੀ ਨਰ ਵਾਂਗੂ ਤੁਰਦੀ ਆ। ਮੌਕੇ ਤੇ ਖਾਲੀ ਹੈ ਦੋਸਤੋ, ਅੰਦਰ ਦੀ ਚੈੱਕ ਪਾਸ ਆ, ਬਾਲ ਭੌਰੀਆਂ ਦੀ ਸਾਫ ਆ, ਸੱਠ ਇੰਚ ਪ੍ਰੋਪਰ ਹਾਈਟ ਆ ਸਕੇਲ ਵਾਲੀ, ਪਰ ਬਾਡੀ ਬੁੱਡੀ ਬਹੁਤ ਆ, ਲੈਂਥ ਲੂੰਥ ਦੀ ਪੂਰੀ ਸੋਹਣੀ ਆ, ਬਾਲ ਭੌਰੀਆਂ ਦੀ ਜਮਾਂ ਸਾਫ ਆ ਤੇ ਪੰਜ ਸਾਲ ਉਮਰ ਆ। ਕੰਨ ਕੰਡੀਸ਼ਨ ਦੀ, ਗਰਦਨ ਦੀ ਪੂਰੀ ਚੰਗੀ ਹੈ। ਜੇ ਪਸੰਦ ਹੋਈ ਤਾਂ ਨੰਬਰ ਦੇ ਤੇ ਉੱਪਰ ਫੋਨ ਲਾ ਲਿਓ। ਮਿਲਦੇ ਨਵੀਂ ਵੀਡੀਓ ਨੂੰ, ਧੰਨਵਾਦ।